ਬਾਹਲੇ ਲਲਕਰੇ ਮਾਰਨੇ ਹੋਏ ਤੈਨੂੰ।
ਕੀ ਕਹਿਣਾ ਉਹ? ਕੀ ਕਹਿਣਾ, ਕੀ ਕਹਿਣਾ? ਉਹ ਨਵੇਂ ਕੱਪੜੇ ਨਾ ਪੜ ਓਏ। ਉਹ ਸੁਪਨਾ ਆਇਆ ਸੀਗਾ, ਪਰ ਭੂਰ ਵੀ ਨਹੀਂ ਆਇਆ ਅੱਜ ਯਾਰ, ਗਿਆ ਕਿੱਧਰ ਇਹ? ਆ ਬਿਸਕੁਟ ਖਾ ਲੈਣਾ, ਇਹਨੇ ਆ ਜਾਊਗਾ।
ਆ ਉਸਤਾਦ ਕੀ ਡੱਬਾ ਲਈ ਬੈਠਾ।
ਆ ਆ ਗਿਆ, ਲੁਕੋ ਦੇ ਬਿਸਕੁਟ।
ਕਿਉਂ ਉਸਤਾਦ, ਕਿਵੇਂ ਆ?
ਹਾਲ ਤਾਂ ਚੇਲਿਆ ਬਸ ਬਾਵਾ ਜਾਗਾ।
ਬੜਾ ਡਰਿਆ ਬੈਠਾ ਮੈਨੂੰ ਲੱਗਦਾ। ਉਸਤਾਦ, ਖੁਸ਼ਖਬਰੀ ਦੱਸਾਂ ਇੱਕ? ਕੱਲ ਵਾਲੀ ਲੜਾਈ ਤੋਂ ਬਾਅਦ ਤਾਂ ਆਪਣਾ ਪੂਰਾ ਨਾਂ ਚੱਲ ਗਿਆ ਪਿੰਡ 'ਚ। ਆਪਣੇ ਤਾਂ ਝੁੱਗੇ ਪਾੜ ਗਏ ਪਾੜ ਗਏ ਜਿਹੜੇ। ਕੱਲ ਤਾਂ ਮੈਨੂੰ ਦੋ ਬੰਦੇ ਵੀ ਸਤਿ ਸ੍ਰੀ ਅਕਾਲ ਬੁਲਾ ਕੇ ਟੱਪੇ ਨੇ।
ਅੱਛਾ ਯਾਰ, ਉਹ ਮੈਨੂੰ ਤਾਂ ਪਤਾ ਹੀ ਸੀਗਾ ਨਾ ਤਾਂ ਆਪਾਂ ਚੱਲਣੀ ਸੀ ਆਪਣਾ। ਹੁਣ ਆਪਾਂ ਪਿੰਡ ਲੈਵਲ ਤੇ ਨਹੀਂ ਬਦਮਾਸ਼ੀ ਕਰਦੇ, ਹੁਣ ਇੰਟਰਨੈਸ਼ਨਲ ਲੈਵਲ ਤੇ ਕਰਦੇ ਆਪਾਂ। ਮਰੂਤੀ ਕੱਢ ਆਪਣੀ, ਫਿਰ ਚੱਲੀਏ।
ਇੰਟਰਨੈਸ਼ਨਲ ਲੈਵਲ ਉਸਤਾਦ, ਇਹਦਾ ਮਤਲਬ ਆ ਬਾਹਰ ਚੱਲਾਂਗੇ। ਆਇਆ ਫਿਰ ਉਸਤਾਦ।
ਉਹ ਨਹੀਂ ਚੇਲਿਆ, ਨਹੀਂ ਓਏ, ਹੁਣ ਤਾਂ ਆਰਾਮ ਕਰ ਲਈ, ਪਿਛਲੇ ਪੈਰ ਚੱਲਾਂਗੇ ਆਪਾਂ।
ਕਿਉਂ? ਪਿਛਲੇ ਵਾਰ ਬਾਅਦ ਚੱਲਾਂਗੇ ਫਿਰ।
ਹੁਣ ਤੂੰ ਪੈ ਜਾ, ਮੰਜਾ ਡਾਲਾ।
ਠੀਕ ਹੈ। ਆ ਦੇਖ ਕੇ ਖੋਲੀ ਟਾਕੀ ਉਸਤਾਦ, ਕਿਤੇ ਮੋਟਰਸਾਈਕਲ ਕੋਈ ਗੱਡੀ 'ਚ ਲਿਆ ਕੇ ਵੜ ਦੇ।
ਉਹ ਨਾ ਨਾ ਚੇਲਿਆ, ਕੀਤਾ ਅੱਗੇ ਇਹੀ ਕੁਛ ਤਾਂ ਕੀਤਾ ਆਪਾਂ, ਐਵੇਂ ਨਹੀਂ ਸਿੱਖੂ ਵਾਸੇ ਕਹਿੰਦੇ। ਚੇਲਿਆ ਐਂ ਦੇ ਗੱਡੀ ਨੂੰ ਲੋਕ ਲਾਤਾ, ਤੂੰ ਕਿਤੇ ਗਲ ਪੈ ਜਾ ਆਪਣੇ।
ਲੌਕ ਦਾ ਲਾਤਾ ਉਸਤਾਦ ਮੈਂ।
ਪੱਕਾ ਕੰਮ ਕਰਤਾ?
ਹਾਂ ਹਾਂ, ਪੱਕਾ ਕੰਮ।
ਉਹ ਫਿਰ ਹੁਣ ਆਪਣਾ ਵੀਜ਼ਾ ਲਵਾਊ ਕਿਹੜਾ ਇੱਥੇ ਓਏ?
ਆ ਇੱਥੇ ਹੀ ਸੁਣਿਆ ਮੈਂ ਸੜਕ ਜੀ ਤੇ ਯਾਰ।
ਦੇਖੀਏ ਫਿਰ ਗਾਹਾਂ ਜਾ ਕੇ।
ਆ ਜਾ ਉਸਤਾਦ ਯਾਰ, ਉਡਾਣ ਵਾਲੇ ਦਾ ਨਾਂ ਸੁਣਿਆ ਮੈਂ। ਉਹ ਫਿਰ ਹੈਂ
ਉੱਡਣ ਉੱਡਣ ਇਹੀ ਡਾਉਣਗੇ ਆਪਾਂ ਨੂੰ।
ਇਹੀ ਉਡਾਉਣਗੇ ਆਪਾਂ ਨੂੰ, ਉੱਡ ਜਾਣਾ ਆਪਾਂ ਨੇ।
ਕਿੱਥੇ ਆ ਓਏ? ਇੱਧਰ ਰਹਿ ਕਿਤੇ ਗੱਡੀ 'ਚ ਮਰਵਾ ਕੇ ਗੋਡਾ ਕੇ ਚੱਪਣੀ ਦਾ ਹਲੇ।
ਨਹੀਂ ਨਹੀਂ, ਉਹ ਆਹੀ ਨੇ ਉਸਤਾਦ।
ਕਿਉਂ ਚੇਲਿਆ ਓਏ? ਉਹ ਦੇਖ ਚੇਲਿਆ, ਜਹਾਜ਼ ਦੇਖ, ਭੇਜਣਗੇ ਬਾਹਰ, ਭੇਜਣਗੇ ਬਾਹਰ ਇਹੀ ਆਪਾਂ ਨੂੰ।
ਠੀਕ ਹੈ ਗੱਲ ਹੈਂ। ਮੈਂ ਤਾਂ ਉਸਤਾਦ ਨਾਲ ਪੜਿਆ ਨਹੀਂ ਯਾਰ।
ਚੱਲ ਆਇਆ ਫਿਰ, ਆਇਆ ਪੁੱਛਦੇ ਆ ਜਾ।
ਹੈਂ, ਚੱਲੀਏ। ਹਾਂ ਉਸਤਾਦ, ਕਿਵੇਂ ਡਾਂਸ ਜਿਹਾ ਕਰਨ ਲੱਗਾ ਤੂੰ? ਕਿਤੇ ਪੌੜੀਆਂ ਚੜਦਾ ਚੜਦਾ ਥੱਲੇ ਨਾ ਡਿੱਗ ਪਈ। ਆ ਜਾ।
ਉਹ ਨਹੀਂ ਚੜਦੇ, ਜਹਾਜ਼ ਜਹਾਜ਼ ਹੀ ਚੜੀ ਜਾਂਦੇ ਆ, ਪੌੜੀਆਂ ਨਹੀਂ ਚੜਦੇ ਆਪਾਂ ਹੁਣ।
ਹਾਂ ਉਸਤਾਦ, ਗੱਲ ਪੱਕੀ ਹੈ ਤੇਰੀ। ਐਂ ਨੀ ਲੱਗੀ ਜਾਂਦਾ ਜਿਵੇਂ ਆਪਾਂ ਜਹਾਜ਼ ਦੀਆਂ ਪੌੜੀਆਂ ਚੜੀ ਜਾਂਦੇ ਹੁੰਦੇ ਆ। ਕਿੱਥੇ ਯਾਰ?
ਓਏ ਚੇਲਿਆ,
ਹਾਂ,
ਮੇਰਾ ਢੂਹੀ 'ਚ ਦਰਦ ਹੋਣ ਲੱਗ ਗਿਆ।
ਆਹ ਦੇਖ ਯਾਰ, ਗੇਟ ਤਾਂ ਲੱਗ ਰਿਹਾ, ਅੰਦਰ ਤਾਂ ਆ ਗਿਆ ਆ।
ਚੱਲ ਚੇਲਿਆ ਓਏ।
ਓਏ, ਆ ਗੇਟ ਕਿਉਂ ਨਹੀਂ ਖੁੱਲਦਾ ਉਸਤਾਦ ਯਾਰ?
ਕੀ ਹੋ ਗਿਆ ਚੇਲਿਆ?
ਗੇਟ ਹੀ ਨਹੀਂ ਖੁੱਲਦਾ।
ਇੱਕ ਮਿੰਟ, ਇੱਕ ਮਿੰਟ।
ਹੂੰ ਮੈਂ ਤਾਂ ਲੱਗਦਾ ਬੱਗ ਯਾਰ ਜਿੰਦਾ ਜਿੰਦਾ ਦਾ ਆ ਬਾਈ ਤਾਂ ਬੈਠਾ ਯਾਰ।
ਉਹ ਇੱਕ ਮਿੰਟ, ਇੱਕ ਮਿੰਟ।
ਆ ਕੀ ਕਰਦਾ?
ਉਹ ਮੈਂ ਚਾਬੀ ਭਾਲਦਾ।
ਹੈਂ?
ਪਹਿਲਾਂ ਮੈਂ ਚੋਰੀਆਂ ਵੀ ਕਰਦਾ ਰਿਹਾ।
ਉਹ ਤੂੰ ਇਹਦੇ ਝੁੱਗੇ ਨਾ ਪੜਵਾ ਦੇ ਯਾਰ, ਤੂੰ ਗੇਟ ਦੱਸ ਕਿਵੇਂ ਖੁੱਲੂਗਾ ਇਹ?
ਪਰਾਂ ਹੋ।
ਖੁੱਲੂ ਕਿਵੇਂ?
ਆ ਕੀ ਖੁੱਲ ਗਿਆ। ਚੱਲ।
ਮੈਂ ਚੱਲ, ਤੂੰ ਚੱਲ ਉਸਤਾਦ ਯਾਰ। ਉਹ ਇੱਧਰ ਤਾਂ ਕੁਝ ਵੀ ਨਹੀਂ ਹੈਗਾ ਉਸਤਾਦ ਯਾਰ, ਇੱਧਰ ਰਸੋਈ ਹੈ ਉਸਤਾਦ ਯਾਰ।
ਚਾਹ ਬਣਾ ਲਾ ਫਿਰ, ਚਾਹ ਹੀ ਪੀ ਲਾਂਗੇ ਘੁੱਟ।
ਉਹ ਨਹੀਂ ਉਸਤਾਦ ਯਾਰ, ਚਾਹ ਕਿੱਥੇ ਇੱਥੇ?
ਇੱਧਰ।
ਦਫ਼ਤਰ ਕਿੱਥੇ ਆ?
ਇੱਧਰ ਆ, ਇੱਧਰ।
ਉਸਤਾਦ ਯਾਰ, ਇੱਥੇ ਤਾਂ ਏਸੀ ਚੱਲੀ ਜਾਂਦਾ ਹਨਾ।
ਉਹ ਦੇਖੀ ਕਿਤੇ ਨਮੂਨੀਆ ਨਾ ਕਰਾ ਲਈ ਤੂੰ।
ਹੈਂ? ਆ ਬਾਈ ਬੈਠਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਓਏ।
ਹੂੰ ਸਤਿ ਸ੍ਰੀ ਅਕਾਲ ਬਾਈ, ਸਤਿ
ਬਸ ਬਸ ਬਸ।
ਓ ਇੱਧਰ ਆ।
ਸ੍ਰੀ ਅਕਾਲ। ਕੀ ਹੋ ਗਿਆ ਉਸਤਾਦ?
ਇੱਧਰ ਆ ਤੂੰ। ਕਰੀ ਗਿਆ ਨਾ ਇਹ ਉਸਤਾਦ ਆ ਮੈਂ ਆ ਤੇਰਾ।
ਉਹ ਮੈਨੂੰ ਉਸਤਾਦਾਂ ਦੀ ਕਦਰ ਕਰਨੀ ਆਉਂਦੀ ਯਾਰ, ਮੈਂ ਪੈਰੀ ਹੱਥ ਲਾਉਣਾ ਹੈ।
ਇੱਧਰ ਬਹਿ, ਇੱਧਰ ਬਹਿ ਜਾ।
ਕੀ ਹੋ ਗਿਆ ਉਸਤਾਦ?
ਚੇਲਿਆ, ਝਪਕੇ ਪੈਣ ਲੱਗ ਗਏ।
ਹੈਂ?
ਝਪਕੇ ਪੈਣ ਲੱਗ ਝਪਕੇ ਪੈਣ ਲੱਗ ਗਏ ਚੇਲਿਆ।
ਕੀ ਹੋ ਗਿਆ? ਉਹ ਬਾਈ ਯਾਰ, ਆਹ ਏਸੀ ਬੰਦ ਕਰ ਦੋ ਯਾਰ, ਕਿਤੇ ਇੱਥੇ ਬੈਠਾ ਬੈਠਾ ਉਸਤਾਦ ਇਕੱਠਾ ਹੋ ਜੇ।
ਕਰਾ ਯਾਰ ਬੰਦ ਕਰਾ।
ਠੀਕ ਆ ਬਾਈ, ਕਰ ਦੋ ਏਸੀ ਬੰਦ ਯਾਰ। ਉਸਤਾਦ, ਕਿੱਥੇ ਜਾਣਾ ਆਪਾਂ?
ਆਪਾਂ ਰਾਜਸਥਾਨ ਜਾਣਾ ਵਾ।
ਰਾ
ਮਾੜਾ ਪੁੱਛ ਬਾਈ ਨੂੰ।
ਬਾਈ ਯਾਰ, ਬਾਹਰ ਜਾਣਾ ਸੀ ਅਸੀਂ ਯਾਰ।
ਚੱਲ ਹੋ ਖੜਾ ਪਰ।
ਹੈਂ?
ਚੱਲੀਏ ਬਾਹਰੇ।
ਐ ਨਹੀਂ, ਬਾਈ ਨੂੰ ਪੁੱਛਦੇ ਆ, ਗੱਲ ਹੈਗੀ ਕਰਨਾ।
ਚੱਲ ਜਾ ਪੁੱਛ।
ਬਾਈ ਯਾਰ, ਬਾਹਰ ਜਾਣਾ ਸੀ ਯਾਰ।
ਬਈ ਤੁਸੀਂ ਹੌਲੀ ਬਾਹਲਾ ਬੋਲਦੇ ਹੋ, ਮਾੜਾ ਜਿਹਾ ਇੱਧਰ ਕੋਲੇ ਜਾ ਕੇ ਬੈਠ ਮੇਰੇ।
ਆ ਗਏ, ਆ ਗਏ।
ਆ ਲਾ ਤੂੰ ਵੀ ਕੁਰਸੀ ਲਾ।
ਲੈ ਚੇਲਿਆ ਇੱਧਰ ਲਾ ਚੇਲਿਆ ਕੋਲੇ ਫਿਰ।
ਮੈਂ ਯਾਰ ਉਸਤਾਦ ਤੇਰੇ ਕੋਲ ਬੈਠਾ ਯਾਰ। ਹੈਂ?
ਉਹ ਨਹੀਂ ਨਹੀਂ, ਇੱਧਰ ਹੀ ਆ ਗਏ।
ਦੱਸ ਫਿਰ ਕਿੱਥੇ ਜਾਣਾ, ਕਿਹੜੇ ਦੇਸ਼ ਜਾਣਾ?
ਕਿੱਥੇ ਜਾਣਾ ਉਸਤਾਦ ਆਪਾਂ?
ਅਸੀਂ ਬਈ ਰਾਜਸਥਾਨ ਜਾਣਾ ਵਾ।
ਰਾਜਸਥਾਨ ਤਾਂ ਫਿਰ ਇੱਥੋਂ ਬੱਸ ਚੜ੍ਹ ਜਾ, ਵਾਧੂ ਬੱਸਾਂ ਜਾਂਦੀਆਂ।
ਹੋਰ ਬਾਈ ਕਿੱਥੇ ਭੇਜ ਦੋ ਫਿਰ ਆਪਾਂ?
ਆਪਾਂ ਤਾਂ ਬਾਹਰਲੇ ਦੇਸ਼ਾਂ ਦੂਸ਼ਾਂ 'ਚ ਭੇਜਦੇ ਹਾਂ।
ਕਿਹੜੇ ਕਿਹੜੇ ਦੇਸ਼ਾਂ 'ਚ ਬਾਈ?
ਆਪਾਂ America, Canada, Australia, New Zealand, U K ਸਾਰੇ ਦੇਸ਼ਾਂ 'ਚ ਭੇਜ ਦਿੰਦੇ ਹਾਂ ਆਪਾਂ। ਤੂੰ ਦੱਸ ਕਿੱਥੇ ਜਾਣਾ?
ਕਿੱਥੇ ਆਣਾ ਚੇਲਿਆ ਫਿਰ?
ਆਸਟ੍ਰੇਲੀਆ ਚੱਲੀਏ ਉਸਤਾਦ?
ਆਸਟ੍ਰੇਲੀਆ ਵੀ ਭੇਜ ਦਾਂਗੇ। ਆਸਟ੍ਰੇਲੀਆ ਤੇਰੀ ਬਾਰ੍ਹਵੀਂ ਕਦੋਂ ਕੀਤੀ ਹੋਈ ਹੈ?
ਕਿੰਨ ਕਦੋਂ ਕੀਤੀ ਆ ਉਸਤਾਦ ਬਾਰ੍ਹਵੀਂ?
ਬਾਰ੍ਹਵੀਂ ਤਾਂ ਮੇਰੀ ਪੰਜ ਛੇ ਸਾਲ ਹੋ ਗਏ।
ਹੈਂ?
ਫਿਰ ਆਸਟ੍ਰੇਲੀਆ ਭੇਜ ਦਾਂਗੇ। ਆਈਲੈਟਸ ਪੀਟੀ ਕੀਤੀ ਹੈ ਤੇਰੀ ਕੋਈ?
ਨਾ।
ਫਿਰ ਬਿਨਾਂ ਆਈਲੈਟਸ ਪੀਟੀ ਤੋਂ ਤੈਨੂੰ ਯੂਕੇ ਭੇਜ ਦਿੰਦੇ ਆ।
ਯੂਕੇ ਵੀ ਠੀਕ ਆ ਉਸਤਾਦ ਯਾਰ, ਖਰਚਾ ਕਿੰਨਾ ਕੁ ਆਊਗਾ?
ਖਰਚਾ ਤਾਂ ਆ ਜਾਊਗਾ ਉਹਦੇ ਤੇ ਅਠਾਰਾਂ ਵੀਹ ਲੱਖ ਰੁਪਈਆ।
ਕਿਉਂ ਉਸਤਾਦ, ਹੈਗਾ ਅਠਾਰਾਂ ਵੀਹ ਲੱਖ ਰੁਪਇਆ?
ਹੈਂ? ਉਹ ਬੋਲਦਾ ਪਿਆ ਤੂੰ ਚਾਰਜ ਵਾਲੀ ਸਕੂਟਰੀ ਵਾਂਗੂ ਚੁੱਪ ਹੀ ਕਰ ਗਿਆ। ਹੈਂ? ਉਹ ਬਾਈ ਯਾਰ, ਉਸਤਾਦ ਦਾ ਚੁੱਪ ਹੀ ਕਰ ਗਿਆ। ਫਿਰ ਬਾਈ ਅਸੀਂ ਕਦੀ ਫੀਸ ਹੀ ਭਰ ਦਾਂਗੇ।
ਫਿਰ ਤੈਨੂੰ ਸਾਈਪਰਸ ਭੇਜ ਦਿੰਦੇ ਆ,
ਸਾਈਪ੍ਰੈਸ।
ਪਰ ਪੜ੍ਹਨਾ ਪਊਗਾ ਜਾ ਕੇ।
ਪੜ੍ਹੇਗਾ ਓਏ?
ਹਾਂ।
ਆਹ ਕੀ ਲਿਖਿਆ ਹੈਗਾ?
A U D A A N, ਪਦਾਨ ਲਿਖਿਆ ਉਸਤਾਦ ਇਹ।
ਕਿਉਂ ਬਾਈ, ਸਹੀ ਕਿਹਾ ਨੇ?
ਨਾ, ਇਹਦਾ ਨਿਊ ਉਡਾਨ ਲਿਖਿਆ ਬਾਈ।
ਉਹ ਕਿਹੜਾ ਪੜ੍ਹੇਗਾ ਯਾਰ ਤੂੰ?
ਉਸਤਾਦ ਯਾਰ, ਪੜਿਆ ਤੂੰ ਵੀ ਨੀਗਾ, ਤੂੰ ਬਾਹਰ ਕਿਵੇਂ ਵਗ ਗਿਆ ਸੀ?
ਉਹ ਮੈਂ ਤਾਂ ਘੁੰਮਣ ਗਿਆ ਸੀਗਾ।
ਅੱਛਾ ਬਾਈ ਯਾਰ, ਫਿਰ ਸਾਨੂੰ ਵੀ ਭੇਜ ਦੇ ਯਾਰ ਸਪੇਨ, ਇਟਲੀ ਵਗੈਰਾ ਕਿਤੇ।
ਫਿਰ ਐਂ ਕਰਦੇ ਆ, ਤੇਰਾ ਟੂਰਿਸਟ ਲਵਾ ਦਿੰਦੇ ਆਪਾਂ ਸ਼ੈਨੇਗਨ ਦਾ, ਉਨੱਤੀ ਕੰਟਰੀਆਂ 'ਚ ਜਿਵੇਂ ਮਰਜ਼ੀ ਘੁੰਮਦਾ ਫਿਰੀ।
ਠੀਕ ਆ ਬਾਈ, ਕਿਵੇਂ ਕਰੀਏ ਉਸਤਾਦ, ਚੱਲੀਏ ਫਿਰ?
ਉਹ ਉਨੱਤੀ ਕੰਟਰੀਆਂ ਤੋਂ ਗਾਹਾਂ ਟੱਪ ਜੀ ਕਿਤੇ ਤੂੰ।
ਉਹ ਨਹੀਂ ਨਹੀਂ ਉਸਤਾਦ, ਤੂੰ ਨਾਲ ਹੀ ਹੋਏਗਾ, ਤੂੰ ਆਈ ਚਾਲੀ ਕੰਟਰੀਆਂ ਲੈ ਜੀ।
ਮੈਨੂੰ ਤਾਂ ਯਾਰ ਸਮਝ ਨਹੀਂ ਲੱਗੀ ਕੋਈ।
ਮੈਂ ਸਮਝਾਉਣਾ ਫਿਰ ਦੁਬਾਰੇ ਤੁਹਾਨੂੰ। ਜੇ ਤਾਂ ਤੁਸੀਂ ਜਾਣਾ ਪੜ੍ਹਨ, ਜੇ ਤੁਹਾਡਾ ਪੈ ਗਿਆ ਗੈਪ ਚਾਰ ਤੋਂ ਪੰਜ ਸਾਲਾਂ ਦਾ, ਆਸਟ੍ਰੇਲੀਆ ਦਾ ਵੀਜ਼ਾ ਅਸੀਂ ਤੁਹਾਨੂੰ ਫਿਰ ਵੀ ਲਵਾ ਕੇ ਦੇਵਾਂਗੇ। ਜੇਕਰ ਤੁਹਾਡਾ ਆਈਲੈਟਸ ਪੀਟੀ ਨਹੀਂ ਕੀਤਾ ਹੋਇਆ, ਫਿਰ ਤੁਹਾਨੂੰ ਅਸੀਂ ਲਵਾ ਕੇ ਦੇਵਾਂਗੇ ਯੂਕੇ ਦਾ ਵੀਜ਼ਾ। ਜੇ ਤੁਸੀਂ ਸਿਰਫ ਇਕੱਲੀ ਫੀਸ ਭਰਨੀ ਹੈ, ਫਿਰ ਤੁਹਾਨੂੰ ਅਸੀਂ ਲਵਾ ਕੇ ਦੇਵਾਂਗੇ ਸਾਈਪ੍ਰੈਸ ਦਾ ਵੀਜ਼ਾ। ਜੇ ਤੁਸੀਂ ਸਿਰਫ ਇਕੱਲਾ ਘੁੰਮਣ ਜਾਣਾ, ਫਿਰ ਸ਼ੈਨੇਗਨ ਦੇ ਅਸੀਂ ਤੁਹਾਨੂੰ ਵੀਜ਼ਾ, ਹਰੇਕ ਕੰਟਰੀ ਦਾ ਵੀਜ਼ਾ ਲਵਾ ਕੇ ਦੇਵਾਂਗੇ, ਟੂਰਿਸਟ ਵੀਜ਼ਾ, ਜਿੱਥੇ ਵੀ ਤੁਸੀਂ ਜਾਣਾ। ਸ਼ੈਨੇਗਨ ਦਾ ਵੀ ਲਵਾ ਕੇ ਦੇਵਾਂਗੇ ਉਨੱਤੀ ਕੰਟਰੀਆਂ ਦਾ।
ਠੀਕ ਆ ਬਾਈ।
ਆ ਗਈ ਸਮਝ ਓਏ?
ਹਾਂ, ਥੋੜੀ ਮੋਟੀ ਤਾਂ ਆ ਗਈ।
ਚੱਲ ਠੀਕ ਆ ਬਾਈ, ਫਿਰ ਅਸੀਂ ਰਾਇ ਕਰਕੇ ਆਵਾਂਗੇ। ਚੰਗਾ ਘਰੇ।
ਠੀਕ ਠੀਕ ਹੈ ਜੀ।
ਚੱਲ ਚੱਲਿਆ।
ਤੂੰ ਤਾਂ ਉਸਤਾਦ ਛੜਾ, ਤੂੰ ਕਿਹਨਾਂ ਰਹਿ ਕਰੇਗਾ?
ਓਏ ਆਪਾਂ ਦੋਨੇ ਹੀ ਕਰਾਂਗੇ ਰਾਇ, ਆ ਚੱਲੀਏ।
ਅੱਛਾ,
ਠੀਕ ਆ ਬਾਈ।
ਠੀਕ ਹੈ ਬਾਈ।
ਚੰਗਾ ਬਾਈ ਫਿਰ। ਉਸਤਾਦ ਯਾਰ, ਕਿੰਨਾ ਟਾਈਮ ਲਾ ਦੇਣਗੇ ਇਹ?
ਓਏ ਟਾਈਮ ਤਾਂ ਚੱਲਿਆ ਇਹ ਮਹੀਨਾ ਦੋ ਮਹੀਨੇ ਲੱਗ ਜਾਣਗੇ ਆਪਣਾ।
ਜੇ ਉਸਤਾਦ ਪੰਜ ਚਾਰ ਦਿਨਾਂ ਭੇਜ ਦਿੰਦੇ ਬਾਹਰ, ਫੇਰ ਵੀ ਠੀਕ ਸੀ ਯਾਰ।
ਓਏ ਪੰਜ ਚਾਰ ਦਿਨ ਛੱਡ, ਤੈਨੂੰ ਅੱਜ ਹੀ ਬਾਹਰ ਲੈ ਜਾਂਗੇ ਯਾਰ।
ਕਿਵੇਂ?
ਓਏ ਆਹ ਰੋਡ ਤੇ ਚੱਲਦੇ ਆਂ ਗਾਹਾਂ ਆਪਾਂ।
ਹਾਂ,
ਇਹ ਭੰਗ ਦਾ ਖੋਖਾ ਮਾਰਿਆ, ਦੋ ਦੋ ਗਲਾਸ ਭੰਗ ਦੇ, ਦੂਆ ਦੇਖੀ ਤੂੰ।
ਪੱਕੀ ਗੱਲ ਆ ਉਸਤਾਦ, ਫਿਰ ਬਾਹਰ ਵਗ ਜਾਂਗੇ ਆਪਾਂ?
ਓਏ ਬਾਹਰ ਕੀ ਕਹਿਣਾ ਤੂੰ, ਤੈਨੂੰ ਐਂ ਲੱਗੂ ਵੀ ਚੰਦ ਵੀ ਪੈਰਾਂ 'ਚ ਹੀ ਫਿਰਦਾ ਗਾ।
ਅੱਛਾ ਯਾਰ,
ਕੀਤਾ ਕਿ ਇਹੀ ਕੁਛ ਤਾਂ ਕੀਤਾ ਆਪਾਂ।
ਆਹ ਠੀਕ ਹੈ ਗੱਲ ਤੇਰੀ।
ਪੜਾਕੇ ਪਤਾ ਪੜਾਕੇ ਚੱਲਿਆ।
ਚੱਲ ਫਿਰ ਉਸਤਾਦ,
ਲੈ ਮੋੜੀ ਗੱਡੀ ਫਿਰ।
ਚੱਲ।